ਕੱਲ੍ਹ ਉੱਥੇ ਮਸ਼ੀਨ ਖਰਾਬ ਹੋਣ ਕਰਕੇ ਤੇ ਇਹਦੇ ਸ਼ੀਟ ਤੇ ਹੁਣ ਪੇਚ ਲਾਏ ਨੇ, ਉਹ ਲਾਈਏ ਸ਼ੀਟ। ਉਹ ਤੋਂ ਬਾਅਦ ਆਪਾਂ ਇੱਥੇ ਅਲੱਗ ਤੇ ਕਲਰ ਪਾਵਾਂਗੇ, ਇਹਦੇ ਵਿੱਚ ਦੋ ਕਲਰ ਦਿਖਾਵਾਂਗੇ। ਦਿਖਾਉਣ ਤੋਂ ਬਾਅਦ ਇਹਦੇ ਸੈਂਟਰ 'ਚ ਦਿਖਾ ਦਾਂਗੇ ਇੱਕ। ਤੋਂ ਆਹ ਕੰਧ ਲਾਤੀ, ਟਾਈਮ ਗਿਆਰਾਂ ਵੱਜਣ ਵਾਲੇ ਹੋ ਗਏ ਤੇ ਹੁਣ ਆਹ ਛੋਟੀ ਪੱਚਰ ਨਾਲ ਇੱਥੇ ਇੱਕ ਬਲੈਕ ਸ਼ੀਟ ਹੋਰ ਲਾਵਾਂਗੇ। ਤੁਹਾਨੂੰ ਉਹਦੀ ਵੀਡੀਓ ਦਿਖਾ ਦਿੰਦੇ ਆ ਵੀ ਬਲੈਕ ਸ਼ੀਟ ਸ਼ੀਟ ਕਿਵੇਂ ਮੋੜਾਂਗੇ ਇਹਨੂੰ। ਤੇ ਦੇਖੋ ਵੀ ਪੱਚਰ ਲਾਵਾਂਗੇ ਤੇ ਪੱਚਰ ਵੀ ਦੇਖੋ ਤੇ ਸ਼ੀਟ ਵੀ ਦਿਖੂਗੀ, ਦੋਨੇ ਚੀਜ਼ਾਂ ਦਿਖਾਵਾਂਗੇ ਇਸ ਸ਼ੀਟ ਦੇ। ਨਵਾਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਆ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦਿਖਾਵਾਂਗੇ ਵੀ ਕਿੰਨੀਆਂ ਕੰਧਾਂ ਲੱਗੀਆਂ ਤੇ ਕਿੰਨੀਆਂ ਰਹਿ ਗਈਆਂ। ਕੱਲ੍ਹ ਮਸ਼ੀਨ ਖਰਾਬ ਹੋਣ ਕਰਕੇ ਕੰਮ ਦਾ ਆਪਣੀ ਛੁੱਟੀ ਕਰਨੀ ਪਈ। ਅੱਜ ਆਪਾਂ ਮਸ਼ੀਨ ਚੱਕ ਲੈਂਦੀ, ਮਸ਼ੀਨ ਤਾਂ ਕੱਲ੍ਹ ਹੀ ਚੱਕ ਲੈਂਦੀ, ਥੋੜ੍ਹਾ ਘਰੇ ਮਤਲਬ ਗੂਗੇ ਤੇ ਜਾਣ ਦੇ ਕਰਕੇ ਘਰੇ ਛੁੱਟੀ ਛੁੱਟੀ ਮਾਰ ਲਈ ਤੀ, ਅੱਧੀ ਛੁੱਟੀ ਕਰ ਲਈ ਤੀ। ਅੱਜ ਆਪਾਂ ਨੇ ਦੇਖੋ ਜੀ ਆਹ ਕੰਧਾਂ ਕਰਨੀਆਂ ਨੇ। ਕੱਲ੍ਹ ਉੱਥੇ ਮਸ਼ੀਨ ਖਰਾਬ ਹੋਣ ਕਰਕੇ ਤੇ ਇਹਦੇ ਸ਼ੀਟ ਤੇ ਹੁਣ ਪੇਚ ਲਾਏ ਨੇ, ਉਹ ਲਾਈਏ ਸ਼ੀਟ। ਉਹ ਤੋਂ ਬਾਅਦ ਆਪਾਂ ਇੱਥੇ ਅਲੱਗ ਤੇ ਕਲਰ ਪਾਵਾਂਗੇ, ਇਹਦੇ ਵਿੱਚ ਦੋ ਕਲਰ ਦਿਖਾਵਾਂਗੇ। ਦਿਖਾਉਣ ਤੋਂ ਬਾਅਦ ਇਹਦੇ ਸੈਂਟਰ 'ਚ ਦਿਖਾ ਦਾਂਗੇ ਇੱਕ ਆਪਾਂ ਇੱਕ ਸ਼ੀਟ, ਉਹ ਖੂੰਜੇ 'ਚ ਦੋ ਸ਼ੀਟਾਂ ਦਿਖਾ ਦਾਂਗੇ ਤੇ ਉੱਥੇ ਆਪਣੇ ਕੱਪ ਉਹ ਬਣਾਉਣਾ ਇਹਨਾਂ ਦਾ ਪੱਟਾ, ਸੈਂਟਰ ਪੱਟਾ ਦਿਖਾ ਦਾਂਗੇ। ਇਹ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ, ਤੇ ਨਾਲ ਵੀਡੀਓ 'ਤੇ ਬਣੇ ਰਿਹਾ ਕਰੋ ਐਂਡ ਤੱਕ, ਠੀਕ ਹੈ ਜੀ। ਤੁਹਾਨੂੰ ਦਿਖਾਉਣ ਅੱਗੇ ਕੀ ਬਣਦਾ ਬਾਹਰ। ਉਹ ਮੁੰਡਾ ਸ਼ੀਟਾਂ ਦੇ ਕੱਟ ਕੇ ਸਾਈਜ਼ ਕਰਨੇ ਪੈਂਦੇ ਨੇ ਜਿਹੜੇ ਸਾਈਜ਼ ਕਰ ਰਿਹਾ ਹੈਗਾ। ਇਹ ਸਾਈਜ਼ ਦੇ ਵਿੱਚੋਂ ਇਹਦੇ ਵਿੱਚੋਂ ਸਾਨੂੰ ਕੱਢਣਾ ਪਊਗਾ ਮਤਲਬ ਪੇਪਰ। ਪੇਪਰ ਕੱਢਣ ਦੇ ਨਾਲ ਐਂ ਵੀ ਲੋਕ ਫਿੱਟ ਬਹਿ ਜਾਂਦੇ ਨੇ ਜਿਹੜੇ ਇਹਦੇ ਵਿੱਚ ਪੇਪਰ ਹੁੰਦੇ ਨੇ। ਪੇਪਰ ਕੱਢ ਕੇ ਫਿਰ ਸੈੱਟ ਰਹਿ ਜਾਂਦੀ ਹੈ ਸਾਰੀ ਸ਼ੀਟ ਸ਼ੀਟ ਹੁਣ ਹੁਣ ਤੁਹਾਨੂੰ ਨਾਲ ਹੁੰਦੇ ਦਿਖਾਈ ਚੱਲਾਂਗੇ ਵੀ ਕਿੰਨਾ ਕੁ ਕੰਮ ਅਸੀਂ ਕਰਤਾ ਅੱਜ, ਕਿੰਨਾ ਕੁ ਰਹਿ ਗਿਆ, ਦੇਖੀ ਚੱਲੋ ਜੀ। ਹਾਂਜੀ ਦੋਸਤੋ, ਆਹ ਕੰਧ ਲਾਤੀ, ਟਾਈਮ ਗਿਆਰਾਂ ਵੱਜਣ ਵਾਲੇ ਹੋ ਗਏ ਤੇ ਹੁਣ ਆਹ ਛੋਟੀ ਪੱਚਰ ਨਾਲ ਇੱਥੇ ਇੱਕ ਬਲੈਕ ਸ਼ੀਟ ਹੋਰ ਲਾਵਾਂਗੇ। ਤੁਹਾਨੂੰ ਉਹਦੀ ਵੀਡੀਓ ਦਿਖਾ ਦਿੰਦੇ ਆ ਵੀ ਬਲੈਕ ਸ਼ੀਟ ਸ਼ੀਟ ਕਿਵੇਂ ਮੋੜਾਂਗੇ ਇਹਨੂੰ। ਤੇ ਦੇਖੋ ਵੀ ਪੱਚਰ ਲਾਵਾਂਗੇ ਤੇ ਪੱਚਰ ਵੀ ਦੇਖੋ ਤੇ ਸ਼ੀਟ ਵੀ ਦਿਖੂਗੀ, ਦੋਨੇ ਚੀਜ਼ਾਂ ਦਿਖਾਵਾਂਗੇ ਇਸ ਸ਼ੀਟ ਦੇ।
ਜਿਹੜੀ ਆਹ ਕੰਧ ਆਪਾਂ ਉਰੋਂ ਬੰਦ ਕਰਤੀ ਇਹ ਹੁਣ, ਕਿਉਂਕਿ ਬਿਜਲੀ ਵਾਲਾ ਆਊਗਾ, ਉਹ ਦੱਸੂਗਾ ਵੀ ਬੋਰਡ ਕਿੱਥੇ ਲਾਊਗਾ ਉਹ, ਵੀ ਆਹ ਵਿੰਡੋ ਬੰਦ ਕਰਕੇ ਤੇ ਐਲਸੀਡੀ ਪੈਨਲ ਬਣਾਵਾਂਗੇ। ਤੇ ਹੁਣ ਉਹ ਕੰਧ ਸਟਾਰਟ ਕਰਨ ਲੱਗੇਂਗੇ। ਉਹ ਕੰਧ ਸਟਾਰਟ ਕਰਕੇ ਤੁਹਾਨੂੰ ਆਹ ਉਤਲੀ ਗਲਾਈ ਦਿਖਾਵਾਂਗੇ ਵੀ ਕਿਵੇਂ ਬਣਾਵਾਂਗੇ। ਆਹ ਕੰਧ ਤਾਂ ਤੁਹਾਨੂੰ ਦਿਖਾਉਂਦੇ ਨਹੀਂ ਕਿ ਲੱਗਦੀ, ਤੁਹਾਨੂੰ ਆਹ ਗਲਾਈ ਬਣਦੀ ਦਿਖਾਵਾਂਗੇ, ਠੀਕ ਹੈ ਜੀ। ਐਂਡ ਤੱਕ ਬਣੇ ਰਹੋ ਵੀਡੀਓ ਦੇ।
ਬਿਜਲੀ ਵਾਲਾ ਮਿਸਤਰੀ ਆਇਆ ਹੈਗਾ, ਆ ਕੰਮ ਛੱਡਤਾ ਦੀ ਵਿਚਾਲੇ ਅਸੀਂ ਨੇ। ਕਾਹਦੇ ਵਾਸਤੇ ਵੀ ਇੱਥੇ ਐਲਸੀਡੀ ਪੈਨਲ ਬਣਾਉਣਾ ਹੈਗਾ। ਜਿਹੜਾ ਪੈਨਲ ਆ ਉਹਦੇ ਵਾਸਤੇ ਇੱਕ ਪਲੱਗ ਲੱਗੂ ਉਹਦੇ, ਉਹ ਜਿੱਦਾਂ ਦਾ ਉਹ ਲੱਗਿਆ ਹੈਗਾ ਉਹ ਪਲੱਗ ਵੀ ਕਿੱਥੋਂ ਕਿੱਥੋਂ ਉਤਾਰ ਲਏਗਾ ਬਾਈ ਨੂੰ ਪੁੱਛਦੇ ਆ। ਬਾਈ ਨੂੰ ਸਾਰਾ ਕੁਝ ਦੱਸ ਰਿਹਾ ਕੀਤਾ ਹੋਇਆ ਕੰਮ ਬਾਈ ਦਾ। ਬਾਈ ਦੇਖਦਾ ਵੀ ਕਿੱਥੋਂ ਤਾਰਾਂ ਛੱਡਦਾ। ਤੇ ਨਾਲ ਹੁੰਦੇ ਤੁਹਾਨੂੰ ਤੁਹਾਨੂੰ ਉਹ ਦਿਖਾਉਣਾ ਜਿਹੜਾ ਉੱਪਰ ਬਣਿਆ ਹੋਇਆ ਹੈਗਾ। ਇਹਦੀ ਗਲਾਈ ਆਪਾਂ ਬਲੈਕ ਬਣਾਵਾਂਗੇ ਉਰੇ ਤੱਕ, ਸਾਹਮਣੇ ਇਹਦੀ ਸਾਰੀ ਗਲਾਈ ਬਲੈਕ ਬਣਾਵਾਂਗੇ। ਸੈਂਟਰ ਆ ਗਿਆ ਤਾਂ ਇਹਦੇ ਵਿੱਚ ਵਾਈਟ ਦਿਖਾ ਦਾਂਗੇ, ਨਹੀਂ ਸਾਰੀ ਬਲੈਕ ਬਣਾਵਾਂਗੇ ਜੀ। ਬਲੈਕ ਬਣਾ ਕੇ ਉਦੋਂ ਬਾਅਦ ਬਾਈ ਤਾਰਾਂ ਪਾਉਂਦਾ ਬਿਜਲੀ ਦੀਆਂ ਤੇ ਉਹ ਦਿਖਾਵਾਂਗੇ ਨਾਲ ਉਹਦੇ ਤੁਹਾਨੂੰ ਗਲ- ਗਲਾਈ ਵੀ ਦਿਖਾ ਦਾਂਗੇ, ਠੀਕ ਹੈ ਜੀ। ਪਹਿਲਾਂ ਗਲਾਈ ਦਿਖਾ ਦੇਣਾ ਤੁਹਾਨੂੰ ਵੀ। ਇਹ ਜਿਹੜੀ ਆਹ ਵੀਡੀਓ ਹੈਗੀ, ਇਹ ਗਲਾਈ ਲੱਗਣ ਤੋਂ ਬਾਅਦ ਦਿਖਾਊ ਤੁਹਾਨੂੰ ਵਿੱਚ, ਠੀਕ ਹੈ ਜੀ। ਜਿਹੜੀ ਆਹ ਗਲਾਈ ਲੱਗ ਗਈ ਇਹ ਦਿਖਾ ਉਦੋਂ ਦਿਖਾਊਂਗਾ ਇਹ ਵੀਡੀਓ। ਐ ਨਹੀਂ ਗਾ ਵੀ ਤੁਹਾਨੂੰ ਇਹ ਵਿੱਚ ਵੀਡੀਓ ਚੱਲਦੀ ਵਿੱਚ ਵੀ ਉਹ ਕਰਦਾ ਵੀ ਮਿਸਤਰੀ ਆ ਗਿਆ, ਕੋਈ ਗੱਲ ਨਹੀਂ। ਆਪਾਂ ਬਲੈਕ ਜਿਹੜੀ ਆਹ ਬਣਾਵਾਂਗੇ ਸਾਰੀ ਉਰੇ ਤੱਕ, ਜਿਵੇਂ ਉਹ ਉਰੇ ਤੱਕ ਉਰੇ ਤੱਕ ਤੱਕ ਲੱਗ ਲੱਗੂ ਇਹ। ਤਾਂ ਬਾਈ ਨੂੰ ਉਹ ਉਦੋਂ ਉਹਦੀ ਵੀਡੀਓ ਬਾਈ ਜਿਹੜੀ ਤੇ ਆਪਾਂ ਆਹ ਬਣਾਏ ਤੋਂ ਬਾਅਦ ਪਾਵਾਂਗੇ ਨਾਲ ਉਹਦੀ ਜੋੜਦਾ ਵੀਡੀਓ। ਉਹ ਬਾਈ ਇਹ ਮਤਲਬ ਇੱਥੇ ਜਿਹੜੀ ਤੂੰ ਤਾਰ ਕੱਢੇਗਾ, ਇਹਦੀ ਤਾਰ ਉਰੇ ਤੱਕ ਹੀ ਆਊਗੀ ਕਿ ਉੱਪਰ ਵੀ ਚੜ੍ਹੇਗਾ ਇਹਨੂੰ? ਬਾਈ ਕਹਿੰਦਾ ਦੇਖਦਾ ਵਾਲੇ ਆ ਏਸੀ ਵਾਲਾ ਗਾ, ਬਾਕੀ ਏਸੀ ਤਾਰ ਵੀ ਹੋਊਗੀ ਤੇ ਇਨਵਰਟਰ ਦੀ ਤਾਰ ਵੀ ਹੋਊਗੀ ਤੇ ਦੇਖਦਾ ਉੱਪਰ ਵੀ ਚੜ੍ਹਨਾ ਬਾਈ, ਸੱਤ ਤੇ ਵੀ ਜਾਊ ਤਾਰ। ਤਾਂ ਇਸਨੇ ਕੰਮ ਨੂੰ ਪਿੱਛੇ ਛੱਡਤਾ, ਠੀਕ ਹੈ।
ਬਿਜਲੀ ਵਾਲੇ ਆ ਗਏ ਤੇ ਇਹਨਾਂ ਨੂੰ ਮਤਲਬ ਕਿ ਪਹਿਲਾਂ ਤਾਰਾਂ ਤੂਰਾਂ ਸਾਨੂੰ ਔਖਾ ਹੋ ਗਿਆ। ਤਾਰ ਉੱਧਰ ਲਿਆਉਣੀ ਸੀ, ਉਹ ਤਾਰ ਉੱਥੇ ਦੀ ਉਹ ਉੱਥੇ ਡੱਬੀ, ਇੱਕ ਡੱਬੀ ਬੰਦ ਹੋ ਗਈ ਗਲਤੀ ਨਾਲ। ਹੁਣ ਇਹ ਬਾਈ ਕਹਿੰਦੇ ਵੀ ਇੱਥੋਂ ਚੱਲ ਔਖਾ ਸੌਖੇ ਹੋਣਾ, ਇਹ ਇੱਥੋਂ ਤਾਰਾਂ ਲੈਣਗੇ। ਹੈਗਾ ਤਾਂ ਕੰਮ ਹੋ ਗਿਆ, ਗਲਤ ਹੋ ਗਿਆ ਕੰਮ ਇੱਥੋਂ ਥੋੜ੍ਹਾ ਜਿਹਾ, ਕਿਵੇਂ ਉਸ ਡੱਬੀ ਦੀ ਨਿਸ਼ਾਨੀ ਰੱਖਣੀ ਭੁੱਲ ਗਿਆ। ਉੱਥੇ ਇੱਕ ਡੱਬੀ ਸੀ, ਡੱਬੀ ਦੀ ਗਲਤੀ ਨਾਲ ਨਿਸ਼ਾਨੀ ਭੁੱਲ ਗਿਆ ਮੈਂ, ਤਾਂ ਕਰਕੇ ਹੁਣ ਇਹ ਬਾਈ ਮੱਥਾ ਮਾਰੀ ਜਾਂਦੇ ਨੇ ਵਿਚਾਰੇ। ਇੱਥੋਂ ਦੀ ਕੱਢਣਗੇ ਹੁਣ ਸਾਰਾ ਸਮਾਨ, ਇੱਥੋਂ ਤਾਰਾਂ ਆਉਣਗੀਆਂ। ਬਾਕੀ ਤੁਹਾਨੂੰ ਆਪਾਂ ਨੇ ਉਹ ਲਾਤੀ ਉੱਪਰ ਕੰਧ ਤੇ ਆਹ ਡਿਜ਼ਾਈਨਿੰਗ ਬਣ ਗਿਆ ਇੰਨਾ ਕੁ ਛੋਟਾ ਜਿਹਾ, ਤੇ ਆਹ ਕੰਧ ਲਾ ਕੇ ਦੂਆ ਦਾ ਆਪਾਂ ਛੁੱਟੀ ਕਰ ਲਾਂਗੇ ਕੰਮ ਤੋਂ। ਕੱਲ੍ਹ ਨੂੰ ਲੱਕੜ ਵਾਲਾ ਮਿਸਤਰੀ ਆਊਗਾ ਤੇ ਬੋਰਡ ਬੰਦ ਕਰੂਗਾ। ਮੈਂ ਮੈਂ ਉਹਨੂੰ ਜਵਾਬ ਦਿੱਤਾ, ਮੇਰੇ ਕੋਲ ਸੰਦ ਘੱਟ ਗਏ ਤੇ ਗ੍ਰਾਈਂਡਰ ਮੱਚ ਗਿਆ ਸੀ। ਲੱਕੜ ਵਾਲਾ ਲੱਕੜ ਵਾਲਾ ਇਹਨਾਂ ਦੇ ਬੈੱਡ ਦੀ ਢੂਹ ਬਣਾਊਗਾ, ਉਹਦੇ ਕਰਕੇ ਲੱਕੜ ਵਾਲੀ ਬੰਦ ਕਰ ਦੂਗਾ। ਤੇ ਆਹ ਗੱਲ ਇਹ ਆਪਾਂ ਹੁਣ ਸਾਰਾ ਕੰਮ ਕਰ ਜਾਂਗੇ ਇੱਥੋਂ। ਉਹ ਦੇਖੋ ਅਲੱਗ ਤੋਂ ਥੱਲੇ ਹੋ ਗਿਆ। ਇਹਨੂੰ ਲਾਉਣ ਤੋਂ ਬਾਅਦ ਆਪਾਂ ਇਹਨੂੰ ਕੰਮ ਫਿਨਿਸ਼ ਕਰ ਦਾਂਗੇ ਤੇ ਕੱਲ੍ਹ ਨੂੰ ਆਪਾਂ ਜਾਲ ਬੰਨ੍ਹਣ ਲੱਗਾਂਗੇ। ਕੱਲ੍ਹ ਨੂੰ ਆਪਾਂ ਜਾਲ ਬੰਨ੍ਹਣ ਲੱਗਾਂਗੇ। ਜਾਲ ਬੰਨ੍ਹ ਕੇ ਫਿਰ ਆਪਣਾ ਕੰਮ ਨਿਬੜ ਜੂਗਾ, ਮਤਲਬ ਫਿਰ ਡਿਜ਼ਾਈਨਿੰਗ ਰਹਿ ਜੂਗੀ। ਡਿਜ਼ਾਈਨਿੰਗ ਫਿਰ ਦੇਖਦੇ ਵੀ ਕਿੱਦਾਂ ਦੀ ਬਣਦੀ ਹੈ। ਉਹ ਆਪਾਂ ਅਲੱਗ-ਅਲੱਗ ਡਿਜ਼ਾਈਨ ਬਣਾਵਾਂਗੇ, ਬੈੱਡ ਦੀ ਢੂਹ ਅਲੱਗ ਬਣਾਵਾਂਗੇ, ਛੱਤ ਦੇ ਆਲੇ ਦੁਆਲੇ ਜਾਲੀ ਬਣ ਜੂ, ਜਾਲੀ ਪਾ ਦਾਂਗੇ। ਬਸ ਇੰਨਾ ਕੁ ਕੰਮ ਆ, ਉਸ ਤੋਂ ਬਾਅਦ ਦੇਖਦੇ ਹਾਂ। ਹਾਂਜੀ ਦੋਸਤੋ, ਅਸੀਂ ਕਰ ਰਹੇ ਹਾਂ ਛੁੱਟੀ ਹੁਣ, ਕਿਉਂਕਿ ਟਾਈਮ ਹੋ ਗਿਆ ਸਾਢੇ ਛੇ ਦਾ, ਪੌਣੇ ਸੱਤ ਦਾ ਟਾਈਮ ਹੋ ਗਿਆ। ਤੇ ਜਿਹੜੀ ਕੰਧ ਦੀ ਉਹ ਆਪਣੇ ਹਨਾ ਉਹ ਲਾਤੀ, ਤੇ ਕੱਲ੍ਹ ਨੂੰ ਲੱਕੜ ਵਾਲਾ ਮਿਸਤਰੀ ਆਊਗਾ। ਉਹ ਲੱਕੜ ਵਾਲਾ ਮਿਸਤਰੀ ਇੱਥੇ ਲਾ ਦੂਗਾ ਆਪਦੇ ਨਾਲ, ਤਾਂ ਬੋਰਡ ਲਾ ਦੂਗਾ, ਨਾਲੇ ਆਹ ਸਪਲਾਈ ਆ ਜੂ, ਬਿਜਲੀ ਵਾਲਾ ਆ ਜੂ, ਇਹਦੀ ਸਪਲਾਈ ਦੇ ਜੂਗਾ। ਤੇ ਸਾਡਾ ਆਪਣਾ ਕੰਮ ਲਗਭਗ ਨਿਬੜਨ ਵਾਲੀ ਆ, ਛੱਤ ਦਾ ਰਹਿ ਜੂਗਾ। ਜਿਹੜੀ ਉਹ ਪੱਚਰ ਰਹਿ ਗਈ, ਇੱਥੇ ਡਿਜ਼ਾਈਨਿੰਗ ਆਊਗੀ, ਡਿਜ਼ਾਈਨ 'ਚ ਕਵਰ ਹੋ ਜੂ, ਕਾਹਨੂੰ ਸ਼ੀਟ ਖਰਾਬ ਕਰਨੀ ਹੈ ਨਾ ਜੀ। ਤੇ ਆਹ ਆਪਣਾ ਕੰਧ ਦਾ ਡਿਜ਼ਾਈਨ ਬਣੇਗਾ ਤੇ ਇਹ ਤੋਂ ਬਾਅਦ ਆਪਾਂ ਦੇਖਦੇ ਆਂਗੇ ਕੀ ਬਣਦਾ ਗਾ। ਕੱਲ੍ਹ ਨੂੰ ਛੁੱਟੀ ਕਰਾਂਗੇ, ਪਰਸੋਂ ਨੂੰ ਕੰਮ ਚੱਲੂਗਾ ਹੁਣ, ਕਿਉਂਕਿ ਅੱਜ ਕੱਲ੍ਹ ਨੂੰ ਨਾਲ ਤਾਂ ਕੰਧ ਲੱਗ ਜੂਗੀ ਉਹਦੇ ਵਾਲੀ, ਨਾਲੇ ਇਹਦੇ ਵਿੱਚ ਤਾਰਾਂ ਤੂਰਾਂ ਪਾ ਦੂਗਾ ਬਿਜਲੀ ਵਾਲਾ। ਬਾਕੀ ਹੁਣ ਘਰੇ ਆ ਕੇ ਦਿਖਾਉਣਾ ਕਿ ਮਤਲਬ ਕਿ ਰਸਤੇ 'ਚ ਜੇ ਕੋਈ ਗੱਲਬਾਤ ਹੁੰਦੀ ਹੈ ਤਾਂ ਕਰਾ ਦਾਂਗੇ, ਨਹੀਂ ਆਪਾਂ ਬਲੌਗ ਨੂੰ ਇੱਥੇ ਹੀ ਖਤਮ ਕਰ ਦਾਂਗੇ। ਓਕੇ, ਧੰਨਵਾਦ। ਹਾਂਜੀ ਦੋਸਤੋ, ਅੱਜ ਦਾ ਬਲੌਗ ਇੱਥੇ ਹੀ ਸਮਾਪਤ ਕਰ ਦਿਆਂਗੇ ਆਪਾਂ, ਕਿਉਂਕਿ ਬਸ ਆਪਣਾ ਉੱਥੇ ਕੰਮ ਨਿਬੜ ਗਿਆ ਤੇ ਉੱਥੇ ਘਰੇ ਆ ਗਏ। ਤੇ ਹੁਣ ਘਰੇ ਆ ਕੇ ਮੇਰੇ ਮੈਂ ਇਹਨਾਂ ਨੂੰ ਫੋਨ ਲਾਇਆ ਸੀ ਮਿਸਤਰੀਆਂ ਨੂੰ, ਉਹ ਕਹਿੰਦੇ ਸੀ ਕੱਲ੍ਹ ਨੂੰ ਦਸ ਗਿਆਰਾਂ ਵਜੇ ਆ ਕੇ ਉਹਦੇ ਲੱਕੜ ਵਾਲਾ ਬੋਰਡ ਲਾ ਦਾਂਗੇ, ਮਤਲਬ ਕਿ ਜਿਹੜਾ ਉੱਤੇ ਐਲ ਸੀ ਡੀ ਵਾਲੇ ਆਪਾਂ ਬਣਾਉਣਾ ਪੈਨਲ ਤੇ ਵਿੰਡੋ ਤੇ, ਉਹ ਲੱਕੜ ਵਾਲਾ ਬੋਰਡ ਲੱਗ ਗਿਆ। ਚਲੋ ਆਪਾਂ ਨੂੰ ਫੋਨ ਕਰ ਦੂਗਾ, ਜੇ ਤਾਂ ਅੱਜ ਹੀ ਲੱਗ ਗਿਆ ਤਾਂ ਤਾਂ ਆਪਾਂ, ਜੇ ਤਾਂ ਕੱਲ੍ਹ ਹੀ ਲੱਗ ਗਿਆ ਫਿਰ ਤਾਂ ਕੱਲ੍ਹ ਨੂੰ ਸਟਾਰਟ ਕਰ ਦਾਂਗੇ ਕੰਮ, ਨਹੀਂ ਫਿਰ ਪਰਸੋਂ ਨੂੰ ਜਾਵਾਂਗੇ ਕੰਮ ਤੇ। ਕੱਲ੍ਹ ਨੂੰ ਆਪਣੀ ਛੁੱਟੀ ਆ। ਸਾਡੇ ਪਿੰਡ ਇੱਥੇ ਮਤਲਬ ਸੰਤ ਹਰਚੰਦ ਸਿੰਘ ਦੀ ਬਰਸੀ ਭਰਦੀ ਹੈਗੀ। ਬਰਸੀ ਤੁਹਾਨੂੰ ਅਪਡੇਟ ਦੇ ਦਾਂਗੇ ਵੀ ਹਾਂ ਬਰਸੀ ਦੇ ਅੱਜ ਕੱਲ੍ਹ ਕਿੰਨਾ ਇਕੱਠ ਹੁੰਦਾ ਤੇ ਪਹਿਲਾਂ ਕਿੰਨਾ ਇਕੱਠ ਹੁੰਦਾ ਸੀ, ਉਹ ਕੱਲ੍ਹ ਨੂੰ ਤੁਹਾਨੂੰ ਅਗਲੀ ਵੀਡੀਓ 'ਚ ਦਿਖਾ ਦਾਂਗੇ। ਤੇ ਧੰਨਵਾਦ, ਜੈ ਹਿੰਦ, ਜੈ ਭਾਰਤ।